ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੇ ਕੋਟੀਆਂ ਸਵੈਟਰ, ਸਕੀਵੀ, ਬਲਾਊਜ਼, ਕੈਪ। ਬਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਆ, ਸਿਰਫ ਚਾਰ ਸਲਾਈਆਂ ਦਾ ਡਿਜ਼ਾਈਨ ਆ ਵਿਦਆਊਟ ਜਾਲੀ। ਜੇਕਰ ਤੁਸੀਂ ਵੀ ਆਪਣਾ ਕੋਈ ਪ੍ਰੋਜੈਕਟ ਵਿਦਆਊਟ ਜਾਲੀ, ਬਿਨਾਂ ਜਾਲੀ ਤੋਂ ਬਣਾਉਣਾ ਚਾਹੁੰਦੇ ਹੋ, ਤਾਂ ਜਿਹੜਾ ਅੱਜ ਦਾ ਆਪਣਾ ਇਹ ਡਿਜ਼ਾਈਨ ਬਿਨਾਂ ਜਾਲੀ ਤੋਂ ਤੇ ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ। ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ, ਛੇ ਛੇ ਕੁੰਡਿਆਂ ਦਾ ਡਿਜ਼ਾਈਨ। ਜਦੋਂ ਤੁਸੀਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ, ਛੇ ਦੇ ਮਲਟੀਪਲ ਤਿੰਨ ਕੁੰਡੇ ਵਾਧੂ ਰੱਖਣੇ, ਠੀਕ ਹੈ। ਜਿਵੇਂ ਛੇ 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 ਇਸ ਤਰ੍ਹਾਂ ਕਰਕੇ ਲਾਸਟ ਤੇ ਤਿੰਨ ਕੁੰਡੇ ਤੇ ਦੋ ਕੁੰਡੇ ਤੁਸੀਂ ਕੰਨੀਆਂ ਲਈ ਰੱਖਣੇ, ਠੀਕ ਹੈ। ਇੱਕ ਇੱਧਰ, ਇੱਕ ਇੱਧਰ, ਦੋ ਕੁੰਡੇ ਵਾਧੂ। ਤਾਂ ਮੇਰੇ ਕੋਲ ਇੱਥੇ ਹੁਣ ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਵੀਹ, ਬਾਈ, ਤੇਈ ਕੁੰਡੇ ਆ, ਠੀਕ ਹੈ। ਛੇ ਛੇ ਬਾਰਾਂ, ਛੇ ਅਠਾਰਾਂ, ਤਿੰਨ ਕੁੰਡੇ ਵਾਧੂ ਇੱਕੀ ਤੇ ਦੋ ਕੁੰਡੇ ਕੰਨੀਆਂ ਲਈ, ਤੇਈ ਕੁੰਡੇ, ਠੀਕ ਹੈ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ, ਦੇਖੋ ਡਿਜ਼ਾਈਨ। ਬਾਰਡਰ ਨੀਚੇ ਤੁਸੀਂ ਕੋਈ ਵੀ ਬਣਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ। ਬਾਰਡਰ ਤੋਂ ਉੱਪਰ ਆਪਾਂ ਜਿਹੜਾ ਆਪਣਾ ਡਿਜ਼ਾਈਨ ਸ਼ੁਰੂ ਕਰਨਾ, ਸਿੱਧੇ ਪਾਸੇ ਤੋਂ ਡਿਜ਼ਾਈਨ ਸ਼ੁਰੂ ਹੋਊਗਾ, ਰਾਈਟ ਸਾਈਡ ਤੋਂ, ਠੀਕ ਹੈ। ਤਾਂ ਪਹਿਲੀ ਸਿਲਾਈ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਡਿਜ਼ਾਈਨ ਦੀ। ਪਹਿਲਾ ਕੁੰਡਾ ਉਤਾਰਿਆ, ਛੇ ਛੇ ਕੁੰਡਿਆਂ ਤੇ ਡਿਜ਼ਾਈਨ ਬਣਾਉਣਾ, ਠੀਕ ਹੈ। ਵਾਧੂ ਕੁੰਡਾ ਆਪਾਂ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਇਸ ਤੋਂ ਬਾਅਦ ਦੇਖੋ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਠੀਕ ਹੈ। ਛੇ ਵਿੱਚੋਂ ਤਿੰਨ ਕੁੰਡੇ ਸਿੱਧੇ ਹੋ ਗਏ। ਜਿਹੜੇ ਤਿੰਨ ਕੁੰਡੇ ਆ, ਥ੍ਰੈਡ ਅੱਗੇ ਕਰਕੇ ਇਹਨਾਂ ਵਿੱਚ ਇੱਕ ਕੁੰਡਾ ਉਲਟਾ ਬਣਾਵਾਂਗੇ, ਥ੍ਰੈਡ ਪਿੱਛੇ ਇੱਕ ਕੁੰਡਾ ਇਸ ਤਰ੍ਹਾਂ ਸਲਿੱਪ ਕਰਾਂਗੇ, ਫਿਰ ਇੱਕ ਕੁੰਡਾ ਉਲਟਾ, ਤਾਂ ਛੇ ਕੁੰਡੇ ਹੋ ਗਏ। ਇਹੀ ਛੇ ਕੁੰਡਿਆਂ ਨੂੰ ਆਪਾਂ ਇਸ ਸਿਲਾਈ ਤੇ ਬਾਰ-ਬਾਰ ਰਿਪੀਟ ਕਰਨਾ ਹੈ। ਇੱਕ ਕੁੰਡਾ ਵਾਧੂ ਉਤਾਰ ਕੇ ਉਸ ਤੋਂ ਬਾਅਦ ਤਿੰਨ ਕੁੰਡੇ ਸਿੱਧੇ, ਇੱਕ ਉਲਟਾ, ਇੱਕ ਸਲਿੱਪ, ਇੱਕ ਉਲਟਾ, ਠੀਕ ਹੈ। ਤਾਂ ਦੁਬਾਰਾ ਫਿਰ ਰਿਪੀਟ ਕਰਾਂਗੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਦੇਖੋ ਇਸ ਤਰ੍ਹਾਂ, ਫਿਰ ਉਲਟਾ, ਫਿਰ ਸਲਿੱਪ, ਫਿਰ ਉਲਟਾ, ਛੇ ਹੋ ਗਏ। ਦੁਬਾਰਾ ਫਿਰ ਇੱਕ, ਦੋ, ਤਿੰਨ ਸਿੱਧੇ, ਇੱਕ ਉਲਟਾ, ਇੱਕ ਸਲਿੱਪ, ਇੱਕ ਉਲਟਾ, ਠੀਕ ਹੈ। ਲਾਸਟ ਤੇ ਤਿੰਨ ਕੁੰਡੇ ਸਿੱਧੇ ਆ ਜਾਣਗੇ। ਕੰਨੀ ਵਾਲਾ ਕੁੰਡਾ ਜਿਹੜਾ ਆਪਾਂ ਸਿੱਧਾ ਬਣਾ ਲਾਂਗੇ, ਵਾਧੂ ਕੁੰਡਾ ਕਿਉਂਕਿ ਸਿੱਧੇ ਪਾਸੇ ਦੀ ਸਿਲਾਈ ਹੈ। ਦੇਖੋ ਇੱਕ ਸਿਲਾਈ ਕੰਪਲੀਟ ਹੋ ਗਈ, ਦੂਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰਾਂਗੇ, ਵਾਧੂ ਕੁੰਡਾ। ਦੇਖੋ ਹੁਣ ਜਿਹੜੇ ਆਪਾਂ ਉਧਰ ਕੁੰਡੇ ਸਿੱਧੇ ਬਣਾਏ ਆ, ਇੱਧਰ ਆਪਾਂ ਬਣਾਵਾਂਗੇ ਉਲਟੇ, ਇੱਕ, ਦੋ, ਤਿੰਨ। ਜਿਹੜਾ ਉਧਰ ਉਲਟਾ ਬਣਾਇਆ ਇੱਧਰ ਸਿੱਧਾ। ਸਲਿੱਪ ਵਾਲਾ ਥ੍ਰੈਡ ਅੱਗੇ ਕਰਕੇ ਸਲਿੱਪ, ਠੀਕ ਹੈ। ਥ੍ਰੈਡ ਪਿੱਛੇ ਜਿਹੜਾ ਕੁੰਡਾ ਸਿੱਧਾ, ਉਧਰ ਉਲਟਾ, ਇੱਧਰ ਸਿੱਧਾ, ਤਾਂ ਤਿੰਨ ਇਸ ਤਰ੍ਹਾਂ ਹੋ ਗਏ ਛੇ ਕੁੰਡੇ ਆਪਣੇ। ਪਹਿਲਾ ਕੁੰਡਾ ਉਤਾਰ ਕੇ ਤਿੰਨ ਜਿਹੜੇ ਉਧਰ ਸਿੱਧੇ, ਇੱਧਰ ਉਲਟੇ, ਜਿਹੜਾ ਉਧਰ ਇੱਕ ਉਲਟਾ, ਇੱਧਰ ਸਿੱਧਾ, ਸਲਿੱਪ ਵਾਲਾ ਸਲਿੱਪ, ਜਿਹੜਾ ਉਧਰ ਉਲਟਾ, ਇੱਧਰ ਸਿੱਧਾ। ਠੀਕ ਹੈ। ਜਿਸ ਤਰ੍ਹਾਂ ਦੇ ਕੁੰਡੇ ਆਪਾਂ ਨੂੰ ਉਲਟੀ ਸਾਈਡ ਤੋਂ ਦਿਖਾਈ ਦਿੰਦੇ, ਉਸੇ ਤਰ੍ਹਾਂ ਬਣਾਵਾਂਗੇ। ਤਿੰਨ ਕੁੰਡੇ ਉਲਟੇ, ਇੱਕ ਸਿੱਧਾ, ਸਲਿੱਪ, ਇੱਕ ਸਿੱਧਾ, ਇਸ ਤਰ੍ਹਾਂ। ਠੀਕ ਹੈ। ਦੁਬਾਰਾ ਫੇਰ ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਇੱਕ ਸਲਿੱਪ, ਥ੍ਰੈਡ ਪਿੱਛੇ ਇੱਕ ਸਿੱਧਾ, ਛੇ ਕੁੰਡੇ ਹੋ ਗਏ। ਠੀਕ ਹੈ। ਲਾਸਟ ਤੇ ਉਸੇ ਤਰ੍ਹਾਂ ਆ ਗਏ ਤਿੰਨ ਕੁੰਡੇ ਉਲਟੇ, ਲਾਸਟ ਵਾਲਾ ਉਲਟੀ ਸਿਲਾਈ ਉਲਟਾ ਬਣਾ ਲਾਂਗੇ। ਦੋ ਸਲਾਈਆਂ ਦੇਖੋ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ। ਤੀਸਰੀ ਸਿਲਾਈ ਆ ਗਈ। ਤੀਸਰੀ ਸਿਲਾਈ 'ਚ ਹੋਊਗੀ ਡਿਜ਼ਾਈਨ ਦੀ ਜਗ੍ਹਾ ਚੇਂਜ। ਠੀਕ ਹੈ। ਪਹਿਲਾ ਕੁੰਡਾ ਉਤਾਰਾਂਗੇ। ਹੁਣ ਜਿਹੜੇ ਪਹਿਲੀ ਸਿਲਾਈ ਵਿੱਚ ਆਪਾਂ ਤਿੰਨ ਸਿੱਧੇ ਬਣਾਏ ਸੀ, ਇਸ ਤਰ੍ਹਾਂ ਆਪਾਂ ਤੀਸਰੀ ਸਿਲਾਈ ਵਿੱਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਗਈ। ਇੱਕ ਉਲਟਾ, ਥ੍ਰੈਡ ਪਿੱਛੇ ਇੱਕ ਸਲਿੱਪ, ਇੱਕ ਉਲਟਾ, ਫਿਰ ਤਿੰਨ ਸਿੱਧੇ। ਡਿਜ਼ਾਈਨ ਉਹੀ ਹੈ ਆਪਣਾ, ਜਗ੍ਹਾ ਚੇਂਜ ਹੋਈ ਹੈ। ਠੀਕ ਹੈ। ਫਿਰ ਦੁਬਾਰਾ ਇੱਕ ਉਲਟਾ, ਥ੍ਰੈਡ ਪਿੱਛੇ ਇੱਕ ਸਲਿੱਪ, ਇੱਕ ਉਲਟਾ, ਤਿੰਨ ਕੁੰਡੇ ਸਿੱਧੇ, ਥ੍ਰੈਡ ਅੱਗੇ ਇੱਕ ਉਲਟਾ, ਇੱਕ ਸਲਿੱਪ, ਇੱਕ ਉਲਟਾ, ਥ੍ਰੈਡ ਪਿੱਛੇ ਤਿੰਨ ਕੁੰਡੇ ਸਿੱਧੇ, ਇੱਕ ਉਲਟਾ, ਸਲਿੱਪ, ਉਲਟਾ, ਲਾਸਟ ਵਾਲਾ ਸਿੱਧਾ। ਠੀਕ ਹੈ। ਤੀਸਰੀ ਸਿਲਾਈ ਹੋ ਗਈ ਕੰਪਲੀਟ ਡਿਜ਼ਾਈਨ ਦੀ। ਠੀਕ ਹੈ। ਚਾਰ ਸਿਲਾਈਆਂ ਡਿਜ਼ਾਈਨ, ਚੌਥੀ ਤੇ ਲਾਸਟ ਸਿਲਾਈ ਬਣਾਵਾਂਗੇ ਆਪਾਂ। ਜਿਹੜੇ ਕੁੰਡੇ ਜਿਸ ਤਰ੍ਹਾਂ ਦੇ ਦਿਖਾਈ ਦੇਣਗੇ ਉਸੇ ਤਰ੍ਹਾਂ ਬਣਾਵਾਂਗੇ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਹੁਣ ਦੇਖੋ ਇਹ ਕੁੰਡਾ ਉਲਟਾ, ਇੱਕ ਸਲਿੱਪ, ਇੱਕ ਉਲਟਾ, ਇਸ ਤਰ੍ਹਾਂ। ਠੀਕ ਹੈ। ਤਾਂ ਇੱਕ ਸਿੱਧਾ, ਥ੍ਰੈਡ ਅੱਗੇ ਸਲਿੱਪ ਵਾਲਾ ਸਲਿੱਪ, ਥ੍ਰੈਡ ਪਿੱਛੇ ਇੱਕ ਸਿੱਧਾ, ਤਿੰਨ ਹੋ ਗਏ। ਥ੍ਰੈਡ ਕਰਾਂਗੇ ਅੱਗੇ, ਜਿਹੜੇ ਉਧਰ ਤਿੰਨ ਸਿੱਧੇ, ਇੱਧਰ ਤਿੰਨ ਉਲਟੇ, ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਇੱਕ ਸਿੱਧਾ, ਥ੍ਰੈਡ ਅੱਗੇ ਸਲਿੱਪ, ਇੱਕ ਸਿੱਧਾ, ਇਸ ਤਰ੍ਹਾਂ, ਥ੍ਰੈਡ ਅੱਗੇ ਤਿੰਨ ਉਲਟੇ। ਠੀਕ ਹੈ, ਇਸ ਤਰ੍ਹਾਂ। ਫਿਰ ਆ ਗਿਆ ਇੱਕ ਸਿੱਧਾ, ਸਲਿੱਪ, ਸਿੱਧਾ, ਤਿੰਨ ਉਲਟੇ।
ਥ੍ਰੈਡ ਪਿੱਛੇ, ਇੱਕ ਸਿੱਧਾ, ਇੱਕ ਸਲਿੱਪ, ਇੱਕ ਸਿੱਧਾ, ਥ੍ਰੈਡ ਅੱਗੇ, ਲਾਸਟ ਵਾਲਾ ਉਲਟਾ ਬਣਾ ਲਾਂਗੇ। ਦੇਖੋ, ਚਾਰ ਸਲਾਈਆਂ ਆਪਣੀ ਡਿਜ਼ਾਈਨ ਦੀਆਂ ਹੋ ਗਈਆਂ ਕੰਪਲੀਟ। ਉਲਟੀ ਸਾਈਡ ਤੋਂ ਦੇਖੋ, ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਇਆ। ਸਿੱਧੇ ਪਾਸੇ ਤੋਂ ਆਪਣਾ ਇਸ ਤਰ੍ਹਾਂ ਡਿਜ਼ਾਈਨ ਬਣਦਾ। ਬਹੁਤ ਹੀ ਆਸਾਨ ਡਿਜ਼ਾਈਨ ਹੈ। ਦੇਖੋ, ਚਾਰ ਸਲਾਈਆਂ 'ਚ ਡਿਜ਼ਾਈਨ ਬਣ ਕੇ ਕੰਪਲੀਟ ਹੋ ਜਾਂਦਾ ਹੈ। ਜਦੋਂ ਹੁਣ ਆਪਾਂ ਦੁਬਾਰਾ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ, ਉਸੇ ਤਰ੍ਹਾਂ ਇਹ ਪਹਿਲਾ ਕੁੰਡਾ ਵਾਧੂ ਉਤਾਰ ਕੇ ਤਿੰਨ ਸਿੱਧੇ, ਇੱਕ ਸਲਿੱਪ, ਇੱਕ ਉਲਟਾ, ਇੱਕ ਸਲਿੱਪ, ਇੱਕ ਉਲਟਾ, ਛੇ ਹੋ ਗਏ, ਠੀਕ ਹੈ। ਸਾਰੀ ਸਿਲਾਈ ਪਹਿਲੀ ਇਸੇ ਤਰ੍ਹਾਂ ਰਿਪੀਟ ਕਰਾਂਗੇ। ਤਿੰਨ ਸਿੱਧੇ, ਇੱਕ ਉਲਟਾ, ਸਲਿੱਪ, ਉਲਟਾ, ਤਿੰਨ ਸਿੱਧੇ, ਉਲਟਾ, ਸਲਿੱਪ, ਉਲਟਾ, ਤਿੰਨ ਸਿੱਧੇ, ਠੀਕ ਹੈ। ਲਾਸਟ ਵਾਲਾ ਸਿੱਧੇ ਪਾਸੇ ਦੀ ਸਿਲਾਈ ਸਿੱਧਾ ਬਣਾ ਲਾਂਗੇ। ਰੋਂਗ ਸਾਈਡ ਤੋਂ ਆਪਾਂ ਬਣਾਵਾਂਗੇ, ਜਿਹੜੇ ਤਿੰਨ ਸਿੱਧੇ, ਤਿੰਨ ਉਲਟੇ, ਇੱਕ ਸਿੱਧਾ, ਇੱਕ ਸਲਿੱਪ, ਇੱਕ ਸਿੱਧਾ, ਠੀਕ ਹੈ। ਇਸ ਤਰ੍ਹਾਂ ਤੀਸਰੀ ਸਿਲਾਈ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਊਗੀ। ਤੀਸਰੀ ਸਿਲਾਈ 'ਚ ਆਪਾਂ ਪਹਿਲਾ ਕੁੰਡਾ ਉਤਾਰ ਕੇ ਇੱਕ ਉਲਟਾ, ਸਲਿੱਪ, ਉਲਟਾ, ਠੀਕ ਹੈ, ਫਿਰ ਤਿੰਨ ਸਿੱਧੇ, ਉਲਟਾ, ਸਲਿੱਪ, ਉਲਟਾ, ਫਿਰ ਤਿੰਨ ਸਿੱਧੇ, ਉਲਟਾ, ਸਲਿੱਪ, ਉਲਟਾ, ਤਿੰਨ ਸਿੱਧੇ। ਇਸ ਤਰ੍ਹਾਂ ਆ ਜੂਗੀ ਤੀਸਰੀ ਸਿਲਾਈ। ਚੌਥੀ ਸਿਲਾਈ ਆ ਜੂਗੀ ਆਪਣੀ, ਪਹਿਲਾ ਉਤਾਰ ਕੇ ਇੱਕ ਸਿੱਧਾ, ਸਲਿੱਪ, ਸਿੱਧਾ, ਤਿੰਨ ਉਲਟੇ, ਇਸ ਤਰ੍ਹਾਂ, ਠੀਕ ਹੈ। ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ। ਕਿਸੇ ਵੀ ਕਲਰ 'ਚ, ਕਿਸੇ ਵੀ ਪ੍ਰੋਜੈਕਟ ਤੇ ਇਸ ਡਿਜ਼ਾਈਨ ਨੂੰ ਬਣਾਵਾਂਗੇ, ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਠੀਕ ਹੈ। ਜੇਕਰ ਨਵੇਂ ਹੈ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜਾ ਤੁਹਾਨੂੰ ਇਹ ਡਿਜ਼ਾਈਨ ਹੈ ਕਿਸ ਤਰ੍ਹਾਂ ਦਾ ਲੱਗਿਆ, ਮੇਰਾ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ। ਧੰਨਵਾਦ।